ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਸੇਲ ਲਾਉਂਦੇ ਰਹਿੰਦੇ ਕਿਸੇ ਨਾ ਕਿਸੇ ਚੀਜ਼ ਦੀ। ਆਪਾਂ ਕੋਟਨ ਦੇ ਸੂਟ ਲਿਆਤੇ ਨੇ ਵੀਰੇ, ਜਿਹੜਾ ਇਹ ਬਾਜ਼ਾਰ ਦੇ ਵਿੱਚ ਪੰਜ ਸੌ ਰੁਪਏ ਦਾ ਸੂਟ ਮਿਲਦਾ ਗਾ, ਇਹ ਆਪਾਂ ਸਾਢੇ ਤਿੰਨ ਸੌ ਰੁਪਏ ਦਾ ਸੂਟ ਦੇਣਾ ਗਾ। ਇਹ ਕੋਟਨ ਦੀ ਕਮੀਜ਼ ਹੈ, ਕੋਟਨ ਦਾ ਦੁਪੱਟਾ ਗਾ ਅਤੇ ਕੋਟਨ ਦੀ ਸਲਵਾਰ ਹੈ, ਪਿਓਰ ਕੋਟਨ ਹੈਗਾ ਵੀਰੇ। ਸਲਵਾਰ ਵੀ ਪੂਰੀ ਤਿੰਨ ਮੀਟਰ ਦੀ ਨਿਕਲੂ ਬਈ। ਇਹ ਕੋਟਨ ਦੇ ਸੂਟ ਨੇ ਸਾਢੇ ਤਿੰਨ ਸੌ ਰੁਪਏ ਦਾ, ਡਿਜ਼ਾਈਨਰ ਸੂਟ ਨੇ ਵੀਰੇ। ਇਕੱਤੀ ਮਾਰਚ ਤੱਕ ਆਪਾਂ ਸੇਲ ਲਾਤੀ ਕੋਟਨ ਦੇ ਸੂਟਾਂ ਦੀ। ਡਿਜ਼ਾਈਨ ਚੈੱਕ ਕਰੋ ਵੀਰੇ ਸੂਟਾਂ ਦੇ, ਵੱਖ-ਵੱਖ ਡਿਜ਼ਾਈਨ ਹੋਣਗੇ, ਵੱਖ-ਵੱਖ ਕਲਰ ਨੇਗੇ, ਜਿੰਨੇ ਰੰਗ ਨੇ ਵੀਰੇ ਓਨੇ ਡਿਜ਼ਾਈਨ ਨੇਗੇ। ਕੋਟਨ ਦੇ ਨੇ, ਪਿਓਰ ਕੋਟਨ ਦੇ।